ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਆਖਰੀ ਪੜਾਅ ਦੀ VOTING ਤੋਂ ਪਹਿਲਾਂ ਪ੍ਰਧਾਨ ਮੰਤਰੀ ਦਾ ਵੱਡਾ ਬਿਆਨ, ਅਗਲੇ ਛੇ ਮਹੀਨਿਆਂ 'ਚ ਦੇਸ਼ 'ਚ ਆਵੇਗਾ ਵੱਡਾ ਸਿਆਸੀ ਭੂਚਾਲ, ਟੀਐਮਸੀ ਸਰਹੱਦਾਂ ਤੇ ਕਰ ਰਹੀ ਹੈ ਘੁਸਪੈਠ। ਪੰਜਾਬ 'ਚ ਅੱਜ ਰੁਕ ਜਾਏਗਾ ਚੋਣ ਪ੍ਰਚਾਰ, ਸੋਸ਼ਲ ਮੀਡੀਆ ਤੇ ਪ੍ਰਚਾਰ ਕਰਨ ਤੇ ਵੀ ਰਹੇਗੀ ਪਾਬੰਦੀ, ਸਿਆਸੀ ਆਗੂ ਸਿਰਫ ਚਾਰ ਲੋਕਾਂ ਨੂੰ ਨਾਲ ਲੈ ਕੇ ਡੋਰ ਟੂ ਡੋਰ ਪ੍ਰਚਾਰ ਕਰ ਸਕਣਗੇ। ਚੋਣ ਪ੍ਰਚਾਰ ਦੇ ਅਖੀਰਲੇ ਦਿਨ ਪੰਜਾਬ ਆਉਣਗੇ ਯੋਗੀ ਆਦਿੱਤਿਆਨਾਥ, ਚੋਣ ਰੈਲੀਆਂ ਨੂੰ ਕਰਨਗੇ ਸੰਬੋਧਨ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੰਗਾਲ 'ਚ ਆਪਣੀ ਆਖਰੀ ਜਨਸਭਾ 'ਚ ਵਿਰੋਧੀ ਧਿਰ ਭਾਰਤ ਗੱਠਜੋੜ ਤੇ ਤਿੱਖਾ ਹਮਲਾ ਕਰਦੇ ਕਿਹਾ ਕਿ ਚਾਰ ਜੂਨ ਤੋਂ ਬਾਅਦ ਅਗਲੇ ਛੇ ਮਹੀਨਿਆਂ 'ਚ ਦੇਸ਼ 'ਚ ਵੱਡਾ ਸਿਆਸੀ ਭੂਚਾਲ ਆਉਣ ਵਾਲਾ ਹੈ। ਪਰਿਵਾਰ ਆਧਾਰਿਤ ਪਾਰਟੀਆਂ ਆਪਣੇ ਆਪ ਹੀ ਟੁੱਟ ਜਾਣਗੀਆਂ, ਉਹਨਾਂ ਦੇ ਵਰਕਰ ਵੀ ਹੁਣ ਥੱਕ ਚੁੱਕੇ ਨੇ ਤੇ ਉਹ ਇਹ ਵੀ ਦੇਖ ਰਹੇ ਨੇ ਕਿ ਦੇਸ਼ ਕਿੱਧਰ ਨੂੰ ਜਾ ਰਿਹਾ ਹੈ ਤੇ ਪਾਰਟੀਆਂ ਕਿੱਧਰ ਨੂੰ ਜਾ ਰਹੀਆਂ ਨੇ। ਮਥੁਰਾਪੁਰ 'ਚ ਇੱਕ ਇਕੱਠ ਨੂੰ ਸੰਬੋਧਨ ਕਰਦੇ ਪੀਐਮ ਨੇ ਘੁਸਪੈਠ ਨੂੰ ਲੈ ਕੇ ਟੀਐਮਸੀ ਨੂੰ ਘੇਰਿਆ ਤੇ ਕਿਹਾ ਕਿ ਟੀਐਮਸੀ ਬੰਗਾਲ ਦੀਆਂ ਸਰਹੱਦਾਂ ਤੋਂ ਬੇਕਾਬੂ ਘੁਸਪੈਠ ਦੀ ਇਜਾਜ਼ਤ ਦੇ ਕੇ ਰਾਸ਼ਟਰੀ ਸੁਰੱਖਿਆ ਨਾਲ ਸਮਝੌਤਾ ਕਰ ਰਹੀ।
इस्कॉन, रामकृष्ण मठ और भारत सेवाश्रम संघ जैसी संस्थाओं को गाली दे रही है। इसके गुंडे मठ पर हमला कर रहे हैं। राम मंदिर पांच सौ साल बाद अयोध्या में प्रभु राम का मंदिर बना। जय श्री राम, जय श्री राम, जय श्री राम। राम मंदिर हमारी आस्था का केंद्र है। टीएमसी के लोग राम मंदिर को अपवित्र बताते हैं। ऐसी टीएमसी कभी भी बंगाल की संस्कृति की रक्षा नहीं कर सकती। जो हिंदू शरणार्थी है, जो मतुआ समाज के लोग हैं, टीएमसी उन्हें यहां नहीं रहने देना चाहती। लेकिन आप चिंता मत करिए, चार जून के बाद टीएमसी के इन सारे हथकंडों की हवा निकलने जा रही है।
ਪਿਛਲੇ ਮਹੀਨੇ ਤੋਂ ਲੋਕ ਸਭਾ ਚੋਣਾਂ ਨੂੰ ਲੈ ਕੇ ਸੂਬੇ 'ਚ ਹੋ ਰਹੀ ਗਹਿਮਾ ਗਹਿਮੀ ਅੱਜ ਰੁਕ ਜਾਏਗੀ, ਕਿਉਂਕਿ ਇੱਕ ਜੂਨ ਨੂੰ ਚੋਣਾਂ ਨੂੰ ਲੈ ਕੇ ਹੋਣ ਜਾ ਰਹੀ VOTING ਲਈ ਅੱਜ ਸ਼ਾਮ ਛੇ ਵਜੇ ਤੋਂ ਚੋਣ ਪ੍ਰਚਾਰ ਰੁਕ ਜਾਏਗਾ। ਇਸ ਉਪਰੰਤ ਕੋਈ ਵੀ ਸਿਆਸੀ ਪਾਰਟੀ ਰੈਲੀ, ਜਲਸਾ, ਲਾਊਡ ਸਪੀਕਰ, ਪ੍ਰਚਾਰ ਵਾਹਨ ਤੇ ਹੋਰ ਪ੍ਰਚਾਰ ਤਰੀਕਿਆਂ ਦੀ ਵਰਤੋਂ ਨਹੀਂ ਕਰ ਸਕੇਗੀ। ਸਿਆਸੀ ਆਗੂ ਸਿਰਫ ਚਾਰ ਲੋਕਾਂ ਨੂੰ ਨਾਲ ਲੈ ਕੇ ਡੋਰ ਟੂ ਡੋਰ ਪ੍ਰਚਾਰ ਕਰ ਸਕਣਗੇ। ਪ੍ਰਸ਼ਾਸਨ ਨੇ ਵੀ ਚੋਣ ਜ਼ਾਬਤੇ ਤੇ ਨਿਯਮਾਂ ਨੂੰ ਲਾਗੂ ਕਰਨ ਲਈ ਕਮਰ ਕੱਸ ਲਈ ਹੈ ਤੇ VOTING ਨੂੰ ਲੈ ਕੇ ਵੋਟਾਂ ਦੀ ਗਿਣਤੀ ਤੱਕ ਕਈ ਪਾਬੰਦੀਆਂ ਦੇ ਹੁਕਮ ਵੀ ਜਾਰੀ ਕੀਤੇ ਨੇ, ਤਾਂ ਜੋ ਸਮੁੱਚੀ ਚੋਣ ਪ੍ਰਕਿਰਿਆ ਨਿਰਵਿਘਨ ਤਰੀਕੇ ਨਾਲ ਸੰਪੰਨ ਹੋ ਸਕੇ। ਇਸੇ ਦੌਰਾਨ ਪਾਬੰਦੀਆਂ ਦੀ ਉਲੰਘਣਾ ਕਰਨ ਵਾਲਿਆਂ ਤੇ ਬਣਦੀ ਸਖਤ ਕਾਰਵਾਈ ਕਰਨ ਤੋਂ ਵੀ ਗੁਰੇਜ਼ ਨਹੀਂ ਕੀਤਾ ਜਾਏਗਾ। ਅੱਜ ਸ਼ਾਮ ਨੂੰ ਚੋਣ ਪ੍ਰਚਾਰ ਤੇ ਪਾਬੰਦੀ ਲੱਗਣ ਕਾਰਨ ਸਿਆਸੀ ਪਾਰਟੀਆਂ ਦਾ ਦਿਨ ਭਰ ਪੂਰਾ ਜ਼ੋਰ ਵੋਟਰਾਂ ਨੂੰ ਲੁਭਾਉਣ 'ਚ ਲੱਗਾ ਰਹੇ। ਪੰਜਾਬ ਸਮੇਤ ਬਾਕੀ ਹਲਕਿਆਂ 'ਚ ਅੱਜ ਲੋਕ ਸਭਾ ਚੋਣਾਂ ਲਈ ਚੋਣ ਪ੍ਰਚਾਰ ਰੁਕ ਜਾਣਾ ਹੈ। ਚੋਣ ਪ੍ਰਚਾਰ ਦੇ ਅਖੀਰਲੇ ਦਿਨ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਅੱਜ ਪੰਜਾਬ ਆਉਣਗੇ। ਇਸ ਦੌਰਾਨ ਉਹ ਦੋ ਰੈਲੀਆਂ ਕਰਨਗੇ ਔਰ ਸ਼੍ਰੀ ਅਨੰਦਪੁਰ ਸਾਹਿਬ ਤੇ ਲੁਧਿਆਣਾ ਵਿੱਚ ਚੋਣ ਪ੍ਰਚਾਰ ਕਰਨਗੇ। ਦੂਜੇ ਪਾਸੇ ਕਿਸਾਨਾਂ ਦੇ ਵਿਰੋਧ ਨੂੰ ਧਿਆਨ ਵਿੱਚ ਰੱਖਦੇ ਹੋਏ ਸੁਰੱਖਿਆ ਦੇ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸ਼੍ਰੀ ਅਨੰਦਪੁਰ ਸਾਹਿਬ ਹਲਕੇ ਲਈ ਮੋਹਾਲੀ ਵਿੱਚ ਰੈਲੀ ਕਰਨਗੇ। ਉਹ ਤਕਰੀਬਨ ਡੇਢ ਵਜੇ ਇੱਥੇ ਪਹੁੰਚਣਗੇ। ਇਸ ਦੌਰਾਨ ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਭਾਜਪਾ ਦੇ ਉਮੀਦਵਾਰ ਸੁਭਾਸ਼ ਸ਼ਰਮਾ ਲਈ ਵੋਟ ਮੰਗਣਗੇ। ਇਸ ਮਗਰੋਂ ਉਹ ਲੁਧਿਆਣਾ ਜਾਣਗੇ ਤੇ ਉੱਥੋਂ ਪਾਰਟੀ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨਗੇ। ਲੁਧਿਆਣਾ ਵਿੱਚ ਉਹਨਾਂ ਦੀ ਰੈਲੀ ਤਕਰੀਬਨ ਢਾਈ ਵਜੇ ਹੋਏਗੀ। ਇਸ ਤੋਂ ਪਹਿਲਾਂ ਯੋਗੀ ਆਦਿੱਤਿਆਨਾਥ ਚੰਡੀਗੜ੍ਹ ਵਿੱਚ ਵੀ ਰੈਲੀ ਕਰ ਚੁੱਕੇ ਨੇ। ਪੰਜਾਬ ਵਿੱਚ ਇੱਕ ਜੂਨ ਨੂੰ ਹੋਣ ਜਾ ਰਹੀ ਲੋਕ ਸਭਾ ਚੋਣਾਂ ਨੂੰ ਲੈ ਕੇ ਵੱਧ ਤੋਂ ਵੱਧ ਵੋਟ ਪ੍ਰਤੀਸ਼ਤ ਵਧਾਉਣ ਦੇ ਮਨੋਰਥ ਨਾਲ ਜ਼ਿਲ੍ਹਾ ਚੋਣ ਅਫਸਰ ਫਤਿਹਗੜ੍ਹ ਸਾਹਿਬ ਪਰਨੀਤ ਸ਼ੇਰਗਿੱਲ ਦੀ ਅਗਵਾਈ ਵਿੱਚ ਯੂਥ ਚੱਲਿਆ ਬੂਥ ਦੇ ਬੈਨਰ ਹੇਠ ਵੋਟਰ ਜਾਗਰੂਕਤਾ ਰੈਲੀ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਤੋਂ ਆਮ ਖਾਸ ਬਾਗ ਤੱਕ ਕੱਢੀ ਗਈ। ਇਸ ਦੌਰਾਨ ਸ਼੍ਰੀਮਤੀ ਸ਼ੇਰਗਿੱਲ ਵੱਲੋਂ ਨੌਜਵਾਨਾਂ ਦੀਆਂ ਟੀ-ਸ਼ਰਟਾਂ ਤੇ ਵੋਟਰ ਜਾਗਰੂਕਤਾ ਸਟਿੱਕਰ ਲਾਏ ਗਏ ਤੇ ਰੈਲੀ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਜਿੱਥੇ ਰੈਲੀ ਵਿੱਚ ਸ਼ਾਮਿਲ ਨੌਜਵਾਨਾਂ ਵੱਲੋਂ ਵੋਟਰ ਪ੍ਰਣ ਬੋਰਡ ਤੇ ਦਸਤਖਤ ਕਰਕੇ ਵੋਟ ਪਾਉਣ ਦਾ ਅਹਿਦ ਲਿਆ ਗਿਆ।
ਅੱਜ
ਉੱਥੇ ਰੈਲੀ ਵਿੱਚ ਵੱਡੀ ਗਿਣਤੀ ਵਿੱਚ ਹਿੱਸਾ ਵੀ ਲਿਆ। ਸ਼ੇਰਗਿੱਲ ਨੇ ਕਿਹਾ ਕਿ ਲੋਕ ਸਭਾ ਚੋਣਾਂ ਲਈ ਦਿੱਤੇ ਇਸ ਵਾਰ ਸੱਤਰ ਪਾਰ ਦੇ ਟੀਚੇ ਨੂੰ ਸਫਲਤਾ ਨਾਲ ਹਾਸਲ ਕਰਨ ਦੇ ਮੰਤਵ ਨਾਲ ਸਵੀਪ ਪ੍ਰੋਗਰਾਮ ਅਧੀਨ ਜ਼ਿਲ੍ਹੇ ਅੰਦਰ ਜੰਗੀ ਪੱਧਰ ਤੇ ਜਾਗਰੂਕਤਾ ਮੁਹਿੰਮ ਚਲਾਈ ਜਾ ਰਹੀ ਹੈ।
ਅੱਜ ਜਿਵੇਂ ਸੀਓ ਸਾਹਿਬ ਦਾ ਹੁਕਮ ਹੋਇਆ ਸੀਗਾ, ਸਵੀਪ ਐਕਟੀਵਿਟੀ ਕੀਤੀ ਗਈ ਹੈ। ਜਿਹੜੇ ਯੰਗ ਵੋਟਰਸ ਨੇ, ਯੂਥ ਚੱਲਿਆ ਬੂਥ ਇੱਕ ਪ੍ਰੋਗਰਾਮ ਕੀਤਾ ਗਿਆ, ਜਿਹਦੇ ਵਿੱਚ ਕਿ ਡੀਸੀ ਆਫਿਸ ਤੋਂ ਆਮ ਖਾਸ ਬਾਗ ਤੱਕ ਵਾਕ ਕੀਤੀ ਜਾ ਰਹੀ ਹੈ। ਨਾਲ ਹੀ ਲੋਕਾਂ ਤੱਕ ਇਹ ਮੈਸੇਜ ਪਹੁੰਚਾਇਆ ਜਾ ਰਿਹਾ ਹੈ ਕਿ ਇੱਕ ਜੂਨ ਨੂੰ VOTING ਹੈਗੀ ਹੈ, ਪੋਲ ਡੇ ਹੈਗਾ ਤੇ ਜ਼ਰੂਰ ਸਾਰੇ ਜਣੇ ਜਾ ਕੇ ਤੇ ਵੋਟ ਪਾਣ। ਸਵੇਰੇ ਸੱਤ ਵਜੇ ਤੋਂ ਛੇ ਵਜੇ ਤੱਕ VOTING ਦਾ ਸਮਾਂ।
ਲੋਕ ਸਭਾ ਚੋਣਾਂ ਨੂੰ ਲੈ ਕੇ ਹਲਕਾ ਰਾਜਾ ਸਾਂਸੀ ਦੇ ਵੱਖ-ਵੱਖ ਪਿੰਡਾਂ ਵਿੱਚ ਹਲਕਾ ਇੰਚਾਰਜ ਤੇ ਪਨਗ੍ਰੇਨ ਪੰਜਾਬ ਦੇ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਦੀ ਅਗਵਾਈ ਹੇਠ ਅੰਮ੍ਰਿਤਸਰ ਤੋਂ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਹੱਕ ਵਿੱਚ ਵਿਸ਼ਾਲ ਚੋਣ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਜੁੜੇ ਇਕੱਠ ਨੂੰ ਸੰਬੋਧਨ ਕਰਦਿਆਂ ਮਿਆਦੀਆਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਜੋ ਗਰੰਟੀਆਂ ਪੰਜਾਬ ਦੇ ਲੋਕਾਂ ਨੂੰ ਦਿੱਤੀਆਂ ਨੇ, ਉਹ ਪੂਰੀਆਂ ਕੀਤੀਆਂ ਜਾਣਗੀਆਂ ਤੇ ਜੋ ਗਰੰਟੀਆਂ ਰਹਿ ਗਈਆਂ ਨੇ, ਉਹ ਵੀ ਪੂਰੀਆਂ ਹੋਣਗੀਆਂ। ਇਸ ਮੌਕੇ ਤੇ ਆਪ ਆਗੂ ਤੇ ਵਰਕਰਾਂ ਦੇ ਵੱਲੋਂ ਚੇਅਰਮੈਨ ਬਲਦੇਵ ਸਿੰਘ ਮਿਆਦੀਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਉਹ ਆਪਣੇ ਪਿੰਡਾਂ ਦੇ ਵਿੱਚੋਂ ਇੱਕ ਜੂਨ ਨੂੰ ਹੋਣ ਵਾਲੀ ਲੋਕ ਸਭਾ ਦੀ ਚੋਣਾਂ ਵਿੱਚ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੂੰ ਵੱਡੀ ਲੀਡ ਨਾਲ ਜਿਤਾਣਗੇ ਤੇ ਲੋਕ ਸਭਾ ਦੇ ਵਿੱਚ ਭੇਜਣਗੇ। ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਮੋਹਨ ਦਾਸ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਨ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਮੱਥਾ ਟੇਕਣ ਲਈ ਪਹੁੰਚੇ। ਇਸ ਮੌਕੇ ਉਹਨਾਂ ਨੇ ਕੀਰਤਨ ਸੁਣਿਆ, ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਦੌਰਾਨ ਐਸਜੀਪੀਸੀ ਵੱਲੋਂ ਸੂਚਨਾ ਕੇਂਦਰ ਵਿਖੇ ਮੈਨੇਜਰ ਨਰਿੰਦਰਪਾਲ ਸਿੰਘ, ਸੂਚਨਾ ਅਧਿਕਾਰੀ ਅੰਮ੍ਰਿਤਪਾਲ ਸਿੰਘ ਨੇ ਉਹਨਾਂ ਨੂੰ ਮਾਡਲ ਕਿਤਾਬਾਂ ਦਾ ਸੈੱਟ ਦੇ ਕੇ ਸਨਮਾਨਿਤ ਕੀਤਾ।
आज अमृतसर में मैं चुनाव प्रचार के आखिरी दिन हरमिंदर साहिब में दर्शन करने आया, गुरु महाराज से आशीर्वाद मांगा और कामना की कि भारत आगे बढ़े, दुनिया में भारत का नाम आगे बढ़े, दुनिया के अंदर लोकतंत्र के नाते से भारत की जो पहचान है उसकी और कीर्ति प्रसिद्धि बढ़े। यशस्वी प्रधानमंत्री के नेतृत्व में फिर एक बार सरकार बने। और मुझे जो दिखाई दे रहा है लगातार जिस प्रकार से पूरा देश मोदीमय हुआ है और ये कई जन्मों के पुण्य के पास गुरु महाराज की कृपा हुई है कि फिर एक बार लोकतंत्र गौरवान्वित होगा। एक गरीब परिवार का व्यक्ति देश का फिर सत्ता सूत्र संभालेगा और भारत का मान सम्मान बढ़ाएगा।
खास करके मुझे तो इस बात का आनंद है कि करतारपुर गलियारा खुलने के बाद हम तो कामना करें, परमात्मा करे और आगे बढ़ कर के आनंद में पंजाब वापस अपना उसी वैभव को प्राप्त करे जिसके कारण से जाना जाता था।
ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਤੇ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਵੱਲੋਂ ਵਕੀਲ ਭਾਈਚਾਰੇ ਬਾਰੇ ਦਿੱਤੇ ਗਏ ਵਿਵਾਦਿਤ ਬਿਆਨ ਤੋਂ ਬਾਅਦ ਪੰਜਾਬ ਭਰ ਦੇ ਵਕੀਲਾਂ 'ਚ ਸਰਕਾਰ ਤੇ ਮੰਤਰੀ ਵਿਰੁੱਧ ਭਾਰੀ ਰੋਸ ਪਾਇਆ ਜਾ ਰਿਹਾ। ਇਸੇ ਨੂੰ ਲੈ ਕੇ ਹੁਸ਼ਿਆਰਪੁਰ 'ਚ ਵਕੀਲ ਭਾਈਚਾਰੇ ਵੱਲੋਂ ਇਕੱਠੇ ਹੋ ਕੇ ਜ਼ਿਲ੍ਹਾ ਕਚਹਿਰੀਆਂ 'ਚ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਵਿਰੁੱਧ ਨਾਅਰੇ ਲਾਏ ਗਏ। ਮੀਡੀਆ ਨਾਲ ਗੱਲ ਕਰਦਿਆਂ ਵਕੀਲਾਂ ਨੇ ਕਿਹਾ ਕਿ ਆਪ ਦੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਵੱਲੋਂ ਪਹਿਲਾਂ ਰਾਮਗੜੀਆ ਤੇ ਸੁਨਿਆਰਾ ਬਰਾਦਰੀ ਨੂੰ ਲੈ ਕੇ ਵਿਵਾਦਿਤ ਟਿੱਪਣੀ ਕੀਤੀ ਗਈ ਸੀ ਤੇ ਹੁਣ ਇੱਕ ਵਾਰ ਮੁੜ ਭੁੱਲਰ ਵੱਲੋਂ ਵਕੀਲ ਭਾਈਚਾਰੇ ਲਈ ਜੋ ਸ਼ਬਦਾਵਲੀ ਵਰਤੀ ਗਈ, ਉਸ ਨਾਲ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਕੀਲਾਂ 'ਚ ਭਾਰੀ ਰੋਸ ਪਾਇਆ ਜਾ ਰਿਹਾ। ਉਹਨਾਂ ਨੇ ਕਿਹਾ ਕਿ ਜੇਕਰ ਜਲਦ ਭੁੱਲਰ ਨੇ ਸਮੂਹ ਵਕੀਲ ਭਾਈਚਾਰੇ ਤੋਂ ਮਾਫੀ ਨਾ ਮੰਗੀ ਤਾਂ ਆਉਣ ਵਾਲੇ ਸਮੇਂ ਵਿੱਚ ਸਾਰੇ ਵਕੀਲ ਇਕੱਤਰ ਹੋ ਕੇ ਸੰਘਰਸ਼ ਜ਼ਰੂਰ ਕਰਨਗੇ।
ਮੈਂ ਐਡਵੋਕੇਟ ਸ਼ਮਸ਼ੇਰ ਸਿੰਘ ਭਾਰਦਵਾਜ। ਅੱਜ ਅਸੀਂ ਹੁਸ਼ਿਆਰਪੁਰ ਦੇ ਵਿੱਚ ਸਾਰਾ ਸਮੂਹ ਵਕੀਲ ਭਾਈਚਾਰਾ ਇਕੱਠਾ ਹੋਇਆ। ਉਹਦੀ ਵਜ੍ਹਾ ਇਹ ਹੈ ਕਿ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਲਾਲਜੀਤ ਭੁੱਲਰ, ਜੋ ਕਿ ਟਰਾਂਸਪੋਰਟ ਮਿਨਿਸਟਰ ਵੀ ਨੇ ਮੌਕੇ ਦੀ ਸਰਕਾਰ ਦੇ, ਉਹਨਾਂ ਨੇ ਇੱਕ ਬਹੁਤ ਹੀ ਵਾਹਿਯਾਤ ਗੱਲ ਕੀਤੀ ਆ, ਜੋ ਵਕੀਲ ਭਾਈਚਾਰੇ ਦੀਆਂ ਭਾਵਨਾਵਾਂ ਨੂੰ, ਸਮੂਹ ਵਕੀਲ ਭਾਈਚਾਰਾ ਪੰਜਾਬ ਐਂਡ ਹਰਿਆਣਾ ਦੇ ਵਿੱਚ ਜਿੰਨਾ ਵੀ ਹੈ, ਸਾਰਿਆਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੀ ਆ। ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਨਸ਼ਾ ਤਸਕਰ ਜਿਹੜੇ ਹੈਗੇ ਆ, ਅਗਰ ਉਹ ਫੜੇ ਜਾਂਦੇ ਆ ਤਾਂ ਵਕੀਲ ਚੰਦ ਪੈਸਿਆਂ ਦੀ ਖਾਤਰ ਉਹਨਾਂ ਦੀਆਂ ਜ਼ਮਾਨਤਾਂ ਕਰਵਾ ਦਿੰਦੇ ਆ। ਸੋ ਇਹ ਗੱਲ ਜਿਹੜੀ ਆ ਉਹਨਾਂ ਨੇ ਬਹੁਤ ਜ਼ਿਆਦਾ ਆਪਣੇ ਭਾਵਨਾਵਾਂ ਦੇ ਵਿੱਚ ਵਹਿੰਦੇ ਹੋਏ ਕਹਿੰਦੇ ਮੈਂ ਕਹਿਤੀ ਆ, ਪਰ ਇਹ ਗੱਲ ਜਿਹੜੀ ਆ ਕਰਨੀ ਬਿਲਕੁਲ ਨਹੀਂ ਸੀ ਬਣਦੀ। ਇਸ ਇਸੇ ਗੱਲ ਦੇ ਵਿੱਚ, ਇਸੇ ਚੱਕਰ ਦੇ ਵਿੱਚ ਅੱਜ ਅਸੀਂ ਸਾਰਾ ਵਕੀਲ ਭਾਈਚਾਰਾ ਜਿਹੜਾ ਇਸ ਦਾ ਡਟ ਕੇ ਵਿਰੋਧ ਕਰਦੇ ਹਾਂ ਔਰ ਕੱਲ ਦੀ ਸਾਡੀ ਪੰਜਾਬ ਬੰਦ ਦੀ ਸਟ੍ਰਾਈਕ ਵੀ ਹੈਗੀ ਆ, ਕਾਲ ਹੈਗੀ ਆ, ਕੱਲ ਨੂੰ ਸਾਰਾ ਪੰਜਾਬ ਬੰਦ ਕੀਤਾ ਜਾ ਰਿਹਾ।
ਧੂਰੀ ਵਿਖੇ ਇੱਕ ਨੌਜਵਾਨ ਵੱਲੋਂ ਖੁਦਕੁਸ਼ੀ ਕੀਤੇ ਜਾਣ ਤੋਂ ਬਾਅਦ ਮ੍ਰਿਤਕ ਨੌਜਵਾਨ ਦੇ ਪਰਿਵਾਰ ਨੇ ਹਾਈਵੇ ਜਾਮ ਕਰਕੇ ਪ੍ਰਦਰਸ਼ਨ ਕੀਤਾ ਹੈ। ਦੱਸ ਦਈਏ ਕਿ ਨੌਜਵਾਨ ਨੇ ਚਾਰ ਦਿਨ ਪਹਿਲਾਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਹੈ। ਨੌਜਵਾਨ ਨੇ ਖੁਦਕੁਸ਼ੀ ਕਰਨ ਤੋਂ ਪਹਿਲਾਂ ਲਾਈਵ ਵੀਡੀਓ ਬਣਾ ਕੇ ਆਪਣੀ ਪਤਨੀ ਸਣੇ ਸਹੁਰੇ ਪਰਿਵਾਰ ਤੇ ਦੋਸ਼ ਲਾਏ ਗਏ ਤੇ ਉਹਨਾਂ ਨੂੰ ਆਪਣੀ ਮੌਤ ਦਾ ਜ਼ਿੰਮੇਵਾਰ ਠਹਿਰਾਇਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਉਹਨਾਂ ਨਾਲ ਧੱਕਾ ਕਰ ਰਿਹਾ ਹੈ। ਦੱਸ ਦਈਏ ਕਿ ਉਕਤ ਨੌਜਵਾਨ ਧੂਰੀ ਦੀ ਮਿਊਨਿਸਪਲ ਕਮੇਟੀ ਦੇ ਸੈਨੀਟੇਸ਼ਨ ਵਿਭਾਗ 'ਚ ਕੰਮ ਕਰਦਾ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਇਸ ਨੌਜਵਾਨ ਦੇ ਮਾਤਾ-ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ, ਪਰ ਜਦੋਂ ਉਸ ਦਾ ਵਿਆਹ ਹੋ ਗਿਆ ਤੇ ਲੜਕੀ ਦੇ ਪਰਿਵਾਰ ਵਾਲਿਆਂ ਨੇ ਵੀ ਉਸ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕੀਤਾ, ਜਿਸ ਕਾਰਨ ਉਸਨੇ ਇਹ ਖੌਫਨਾਕ ਕਦਮ ਚੁੱਕਿਆ।
ਮੂਵੀ ਬਣਾ ਕੇ ਪਾਈ ਹੈ WhatsApp ਤੇ ਆਪਦੇ ਨੰਬਰ ਤੋਂ, ਠੀਕ ਹੈ। ਉਸ ਤੋਂ ਬਾਅਦ ਇਹ ਸੁਸਾਈਡ ਕਰ ਲਿਆ, ਠੀਕ ਹੈ ਨਾ। ਅਸੀਂ ਬਾਰ-ਬਾਰ ਤਿੰਨ ਦਿਨ ਹੋ ਗਏ ਸਾਨੂੰ ਇਹ- ਇਹਨਾਂ ਦੇ ਕਹੇ ਤੋਂ ਅਸੀਂ ਪੋਸਟਮਾਰਟਮ ਕਰਵਾ ਲਿਆ ਸੀ ਵੀ ਅਸੀਂ ਬੰਦੇ ਅਰੈਸਟ ਕਰਾਂਗੇ, ਤੁਸੀਂ ਦਾਹ ਸੰਸਕਾਰ ਕਰ ਦਿਓ, ਠੀਕ ਹੈ ਜੀ। ਪਰ ਇਹ ਆਪਦੀ ਗੱਲ ਤੇ ਪੂਰ ਨਹੀਂ ਉਤਰ ਰਹੇ।
ਸਾਡੀ ਬੋਡੀ ਰੁਲ ਰਹੀ ਹੈ, ਤਿੰਨ ਦਿਨ ਹੋ ਗਏ, ਠੀਕ ਹੈ ਨਾ, ਪਰ ਅਸੀਂ ਓਨਾ ਚਿਰ ਸ- ਸੰਸਕਾਰ ਨਹੀਂ ਕਰਨਾ ਜਿੰਨਾ ਚਿਰ ਇਹ ਉਹ ਲੇਡੀ ਨੂੰ ਗ੍ਰਿਫਤਾਰ ਨਹੀਂ ਕਰਨਾ।
ਇਹ ਮੁੰਡਾ ਉਰੇ ਸਰਕਾਰੀ ਮੁਲਾਜ਼ਮ ਸੀ। ਇਹਦਾ ਕੋਈ ਆਪਣੀ ਮਿਸਿਜ਼ ਨਾਲ ਥੋੜਾ ਬਹੁਤ ਚੱਕਰ ਚੱਲਦਾ ਹੋਊ, ਜਿਵੇਂ ਪਰਿਵਾਰਕ ਆਮ ਝਗੜੇ ਹੁੰਦੇ ਨੇ। ਇਹ ਜਦੋਂ ਗਿਆ, ਇਹਦੇ ਸਹੁਰਿਆਂ ਨੇ ਇਹਦੇ ਕੁੱਟਮਾਰ ਕਰੀ, ਇਹ ਘਰੇ ਆ ਗਿਆ। ਘਰੇ ਆਉਣ ਤੋਂ ਪਹਿਲਾਂ ਇਹ ਬੰਦਾ ਆਪਦੇ ਚਾਚੇ ਨੂੰ ਵੀ ਮਿਲਿਆ, ਜਿਹੜਾ ਧੂਰੀ ਰਹਿੰਦਾ ਬਲਦੇਵ ਸ਼ਰਮਾ, ਉਹਨੂੰ ਮਿਲ ਕੇ ਇਹਨੇ ਸਾਰੀ ਗੱਲ ਦੱਸੀ। ਅਸੀਂ ਜਾਣ ਦਾ ਪ੍ਰੋਗਰਾਮ ਬਣਾਉਂਦੇ ਸੀ, ਪਰ ਇਹ ਤਿੰਨ ਦਿਨ ਪਹਿਲਾਂ ਰਾਤ ਨੂੰ ਸੁਸਾਈਡ ਕਰ ਗਿਆ, ਸਲਫਾਸ ਖਾ ਗਿਆ। ਸਲਫਾਸ ਖਾਣ ਤੋਂ ਪਹਿਲਾਂ ਇਹਨੇ ਵੀਡੀਓ ਮੂਵੀ ਬਣਾਤੀ। ਮੂਵੀ ਬਣਾ ਕੇ ਉਹਦੇ ਵਿੱਚ ਆਪਦੇ ਘਰ ਵਾਲੀ ਦਾ, ਰਸ਼ਮੀ ਦਾ, ਆਪਦੇ ਸਹੁਰੇ ਦਾ ਤੇ ਆਪਦੀ ਸੱਸ ਦਾ ਨਾਂ ਪਵਾਤਾ। ਪੁਲਿਸ ਨੇ ਸਾਨੂੰ ਉਦੋਂ ਤੱਕ ਸਾਥ ਦਿੱਤਾ, ਉਹਨਾਂ ਦੇ ਨਾਂ ਤੇ ਐਫ ਆਈ ਆਰ ਦਰਜ ਹੋ ਗਈ। ਸਾਡੇ ਨਾਲ ਪਰਸੋਂ ਇਹਨਾਂ ਦੀ ਇਹ ਗੱਲ ਨਿਬੜੀ ਵੀ ਅਸੀਂ ਪੋਸਟਮਾਰਟਮ ਕਰਵਾ ਲਵੋ, ਅਸੀਂ ਅਰੈਸਟ ਪਾ ਲਾਂਗੇ। ਚਲੋ ਇੱਥੇ ਰਿਸ਼ਤੇਦਾਰ ਆਏ ਸੀ, ਉਹਨਾਂ ਚੋਂ ਇੱਕ ਦੋ ਰਿਸ਼ਤੇਦਾਰ ਨੇ ਫੜ ਵੀ ਲਏ। ਉਦੋਂ ਬਾਅਦ ਜਦੋਂ ਉਹ ਪਰਿਵਾਰ ਜਾਂਦਾ ਸੀ ਤਾਂ ਕੁੜੀ ਵੀ ਫੜ ਲਈ, ਉੱਥੇ ਅਰੈਸਟ ਕਰ ਲਈ ਮਾਨਸਾ ਤੋਂ ਪਹਿਲਾਂ, ਉਹਦੀ ਸੱਸ ਤੇ ਸਹੁਰਾ, ਉਹਨਾਂ ਨੂੰ ਦੋ ਨੂੰ ਲਏ। ਪਰ ਕੁੜੀ ਇਹ ਕਹਿੰਦੇ ਨੇ, ਪੁਲਿਸ ਨੇ ਇਹ ਕਹਿ ਕੇ ਛੱਡਤੀ ਵੀ ਉਹ ਪ੍ਰੈਗਨੈਂਟ ਆ ਪੰਜ ਮਹੀਨੇ ਦੀ। ਜੇ ਪ੍ਰੈਗਨੈਂਟ ਬੰਦਾ ਕ੍ਰਾਈਮ ਕਰ ਸਕਦਾ, ਉਹਦਾ ਐਫ ਆਈ ਆਰ ਦੇ ਵਿੱਚ ਨਾਂ ਹੈ, ਤਾਂ ਅਸੀਂ ਕਹਿੰਦੇ ਆ ਵੀ ਉਹ ਕੋਰਟ ਦਾ ਮੈਟਰ ਹੈ। ਐਸ ਐਚ ਓ ਸਾਹਿਬ ਨਾਲ ਕੱਲ ਵੀ ਇਹੀ ਗੱਲ, ਪਰਸੋਂ ਵੀ ਇਹੀ ਗੱਲ। ਇਹਨਾਂ ਨੂੰ ਕੱਲ ਅਸੀਂ ਗਏ ਤੇ ਵੀ ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਦੇ, ਅਸੀਂ ਪੀਸਫੁਲ ਡੈੱਡ ਬੋਡੀ ਸਾਡੀ ਰਾਮਬਾਗ 'ਚ ਪਈ ਹੈ, ਅਸੀਂ ਸੰਸਕਾਰ ਕਰਕੇ ਰਾਜੀ ਹਾਂ। ਇਕੱਲੇ ਹੀ ਮੁੰਡਾ ਸੀ, ਇਹਦੀ ਮਾਂ ਵੀ ਮਰੀ ਹੈ, ਪਿਓ ਵੀ ਮਰਿਆ, ਅਸੀਂ ਪਰਿਵਾਰ ਹੈ ਇਹਨਾਂ ਦਾ, ਵੀ ਤੁਸੀਂ ਸਾਡਾ ਸਾਥ ਦਿਓ। ਦਸ ਵਜੇ ਦਾ ਟਾਈਮ ਕੱਲ ਐਸਐਚਓ ਸਾਹਿਬ ਨੂੰ ਦੇ ਗਏ ਸੀ। ਇਹ ਅੱਜ ਵੀ ਫੇਰ ਇਹਨਾਂ ਦਾ ਉਹੀ ਸੱਭਰਵਾਲ ਸਾਹਿਬ ਦਾ ਉਹੀ ਜੋ ਪਰਸੋਂ ਦੀ ਇਹ ਗੱਲ, ਉਹੀ ਕੱਲ, ਉਹੀ ਅੱਜ ਫੇਰ ਇਹਨਾਂ ਦਾ ਉਹੀ ਇਰਾਦਾ।
ਟਾਂਡਾ ਹੁਸ਼ਿਆਰਪੁਰ ਰੋਡ ਤੇ ਅੱਡਾ ਸਰਾਂ ਨੇੜੇ ਵਾਪਰੇ ਸੜਕ ਹਾਦਸੇ 'ਚ ਇੱਕ ਸਾਈਕਲ ਸਵਾਰ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਹਾਦਸਾ ਉਸ ਸਮੇਂ ਵਾਪਰਿਆ ਜਦੋਂ ਸਾਈਕਲ ਸਵਾਰ ਨੂੰ ਕਾਰ ਨੇ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਜ਼ਖਮੀ ਵਿਅਕਤੀ ਨੂੰ ਰੋਡ ਸੇਫਟੀ ਦੇ ਐਸਆਈ ਰਾਜਕੁਮਾਰ, ਕਾਂਸਟੇਬਲ ਜਸਪਿੰਦਰ ਕੌਰ ਤੇ ਦੀਪਕ ਦੀ ਟੀਮ ਦੀ ਮਦਦ ਨਾਲ ਟਾਂਡਾ ਦੇ ਸਰਕਾਰੀ ਹਸਪਤਾਲ ਲਿਆਂਦਾ ਗਿਆ, ਜਿੱਥੇ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਸ ਨੂੰ ਹੁਸ਼ਿਆਰਪੁਰ ਰੈਫਰ ਕਰ ਦਿੱਤਾ ਗਿਆ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।